ਹਾਂਜੀ, ਕੀ ਹਾਲ ਚਾਲ ਆ ਤੁਹਾਨੂੰ ਸਾਰਿਆਂ ਨੂੰ? ਪਿਆਰ ਭਰੀ ਸਤਿ ਸ਼੍ਰੀ ਅਕਾਲ ਮੁੰਡਿਓ। ਤੇ ਬਾਕੀ ਅੱਜ ਫਿਰ ਤੋਂ ਆਪਾਂ ਸਵੇਰੇ ਸਵੇਰੇ ਮੋਟਰ ਤੇ ਆ ਗਏ। ਰਾਤ ਜਾਗੋ ਤੋਂ ਆ ਗਏ ਤੇ ਨਿਬੜ ਗਿਆ ਤਾਂ ਜਾਗੋ ਦਾ, ਤੇ ਅੱਜ ਵਿੱਚ ਨੂੰ ਗੈਪ ਆ। ਅੱਜ ਆਪਾਂ ਉੱਧਰ ਜਾਣਾ ਇਹਨਾਂ ਦੇ ਪਿੰਡ ਬਗਲੀ ਮੱਥਾ ਟੇਕਣ ਵਾਸਤੇ, ਤੇ ਬਾਕੀ ਉੱਧਰ ਵੀ ਦਿਖਾਵਾਂਗੇ ਤੁਹਾਨੂੰ, ਉੱਧਰ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ।
ਬਾਬੇ ਸ਼ਹੀਦਾਂ ਦੇ ਮੱਥਾ ਟੇਕਣ।
ਤੇ ਬਾਕੀ ਆਪਾਂ ਆਏ ਆ ਮੂਲੀਆਂ ਪੱਟਣ, ਮੂਲੀ ਵਾਲੇ ਪਰਾਂਠੇ ਖਾਵਾਂਗੇ। ਤੇ ਬਾਕੀ ਦੇਖਦੇ ਆ ਕਿਹੜੇ ਬੱਟ ਤੇ ਲੱਗਿਆ ਹੁਣ, ਚੈੱਕ ਕਰਾਉਂਦੇ ਆ ਤੁਹਾਨੂੰ।
ਲਓ ਵੀ ਮਿੱਤਰੋ, ਚੱਲ ਪਿਆ ਕੰਮ ਤੇ ਉਧਰ ਅਨਾਊਂਸਮੈਂਟ ਹੋ ਰਹੀ ਹੈ ਜੀ ਪਿੰਡ 'ਚ। ਇਹ ਉਰੋਂ ਇੰਨੀ ਕੁ ਦੂਰ ਆਈ ਆ ਖੇਤ ਤੋਂ ਆਪਣਾ ਪਿੰਡ। ਲਓ ਜੀ,
ਪਾਸ਼ਾ
ਪਾਸ਼ਾ ਲੱਗ ਟਾਵਰ ਦੇ ਕਹਿੰਦਾ ਮਾਮਲੇ ਨੂੰ ਲੈ ਕੇ ਇਕੱਠ ਰੱਖਿਆ ਗਿਆ। ਪਾਸ਼ਾ ਜੀ ਕਹਿੰਦੇ ਸਾਡੇ ਨਾ ਜੀ ਨਾਲ ਦੇ ਨਾ ਉੱਥੇ ਇੱਕ ਮਤਲਬ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਇੱਥੇ ਗਏ ਤਾਂ ਥੋੜੀ ਪਿੱਛੇ ਟਾਵਰ ਲਵਾ ਰਹੇ ਨੇ ਨਾਲ ਦੇ ਪਿੰਡ ਵਾਲੇ, ਤੇ ਉਹ ਵੀ ਉਹ ਨਾ ਲੱਗੇ, ਉਹ ਟਰਾਈ ਕਰ ਰਹੇ ਆ ਤੇ ਉਹ ਬਹੁਤ ਜ਼ੋਰ ਮਾਰ ਰਹੇ ਨੇ ਵੀ ਲਵਾਵਾਂਗੇ। ਮਤਲਬ ਨੁਕਸਾਨ ਆਪਾਂ ਨੂੰ ਇਹਨੇ ਕਿਰਨਾਂ ਦੇ ਟਾਵਰ ਦੇ, ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਤੋਂ ਹੀ ਪੈਦਾ ਹੁੰਦੀਆਂ ਨੇ, ਪਰ ਥੋੜ੍ਹੇ ਜਿਹੇ ਪੈਸਿਆਂ ਕਰਕੇ ਲੋਕ ਲਾਲਚ ਬਹੁਤ ਕਰਦੇ ਨੇ। ਤੇ ਆਪਾਂ ਸਵੇਰੇ ਸਵੇਰੇ ਪਹੁੰਚੇ ਵੀ ਆ ਖੇਤ 'ਚ ਮਿੱਤਰੋ, ਤੇ ਚੱਲ ਰਹੀ ਹੈ ਮੂਲੀਆਂ ਦੀ ਪਟਾਈ। ਤੇ ਮੂਲੀਆਂ ਪਟਾਈ ਨੂੰ ਆਦਤ ਪੈ ਗਈ ਜਿਵੇਂ ਹੁਣ ਸਬਜ਼ੀ ਦਾ ਕੰਮ ਚੱਲਦਾ। ਤੇ ਪਹਿਲੀ ਸੀਜ਼ਨ ਇਹ ਕਰਿਆ ਬਈ ਸਬਜ਼ੀ ਦਾ ਕੰਮ ਕਰਨ 'ਚ ਫਾਇਦਾ ਹੈਗਾ, ਪਰ ਜੇ ਇੱਕ ਜੀ ਨਾ ਆਪਣਾ ਘਰ ਦਾ ਬਿੱਲ ਹੈ ਪੱਟ ਸਕਦਾ, ਅੱਛਾ ਪੱਟ ਸਕਦਾ ਆ ਗਿਆ, ਉਹ ਕਰ ਸਕਦਾ, ਵੇਚ ਸਕਦਾ, ਤਾਂ ਸਾਰਿਆਂ ਨਾਲੋਂ ਬੈਸਟ ਆ ਵੀਰੇ, ਸਾਰਿਆਂ ਨਾਲੋਂ ਤਾਂ ਬਹੁਤ ਵਧੀਆ ਰਹਿੰਦਾ ਏ। ਬਾਕੀ ਹੋਰ ਤੁਹਾਨੂੰ ਨਾਲ ਦੀ ਨਾਲ ਚੈੱਕ ਆਊਟ ਕਰਾਉਂਦੇ ਆ ਵੀ ਕੀ ਕੁਝ ਬਣਦਾ।
ਛੋਟੀ ਆ ਕੱਲ ਉੱਥੇ ਤੋੜ ਨੇ ਛੋਟੀਆਂ ਛੋਟੀਆਂ ਚ।
ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਸਵੇਰ ਸਵੇਰ ਦਾ ਮਾਹੌਲ ਦੇਖੋ,
ਤੇ ਬਾਕੀ ਤੁਹਾਨੂੰ ਉੱਧਰ ਵੀ ਦਿਖਾਵਾਂਗੇ ਆਪਾਂ
ਬਾਬੇ ਸ਼ਹੀਦਾਂ ਦੇ ਪਹੁੰਚ ਕੇ ਵੀ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਵਾਵਾਂਗੇ ਵੀ ਕੀ ਕੁਝ ਆ ਉੱਥੇ ਮਾਹੌਲ। ਤੇ ਬਈ ਬਹੁਤ ਦੂਰੋਂ ਦੂਰੋਂ ਇਕੱਠ ਹੁੰਦਾ ਉੱਥੇ ਤਾਂ। ਸਾਡਾ ਜੱਦੀ ਪਿੰਡ ਬਗਲੀਓ ਆ ਤੇ ਇਹਨਾਂ ਦਾ ਬਰਬਾਲੀ ਕੋਲ ਆ ਜੱਦੀ ਪਿੰਡ। ਜਿਹੜਾ ਸਾਡਾ ਪੰਜੋਲਾ ਪਿੰਡ ਆ, ਇਹ ਸਾਰਾ ਉੱਜੜਿਆ ਵਾ ਉਰੇ, ਸਾਰੇ ਉਰੇ ਇੱਕਣੇ ਲੋਕ ਆ ਕੇ ਵਸੇ ਵੇ ਨੇ।
ਦਾਤੀ।
ਤੈਂ ਦੱਸ ਕੀ ਕਰਨੀ ਆ ਦਾਤੀ। ਲਓ ਜੀ, ਮੂਲੀਆਂ ਦੇਖ ਦੇਖ ਪੱਟ ਰਿਹਾ ਚੋਬਰ ਵੀ ਕਿਹੜੀ ਪੱਟਣੀ ਆ ਕਿਹੜੀ ਨਹੀਂ ਪੱਟਣੀ।
ਹਾਂ ਮੁੰਡੇ, ਹੁਣ ਕਿਤੇ ਛੋਟੀਆਂ ਛੋਟੀਆਂ ਜਾ ਨਵੇੜ ਦਿੰਨੇ ਕੰਮ, ਹੋਰ ਕੀ ਕਰੂੰਗਾ।
ਨਾ ਵਾਧੂ ਨੇ, ਚੱਕ ਲੈ ਜੀਆਂ ਪੰਜ ਚਾਰ ਚੱਕ ਲਾ, ਆਪਣਾ ਸਰ ਜਾਣਾ, ਖਾਂਦੇ ਹੋ ਜਾਂਗੇ।
ਚਲੋ ਜੀ, ਹੋਰ ਦਿਖਾਉਣਾ, ਚੈੱਕ ਆਊਟ ਕਰਾਉਂਦੇ ਆ। ਚੰਗਾ ਜੀ, ਹਲੇ ਇੰਨਾ ਹੀ।
ਤੇ ਆਓ ਜੀ, ਆਪਾਂ ਪਹੁੰਚ ਗਏ ਮੋਟਰ ਤੇ। ਬਾਕੀ ਚੈੱਕ ਕਰੋ ਆਪਣਾ ਜੰਮ ਕਣਕ ਦਾ।
ਜਰਮੀਨੇਸ਼ਨ।
ਜਰਮੀਨੇਸ਼ਨ ਕਹਿ ਦੋ।
ਹੁੰਦਾ ਤਾਂ ਪੰਜਾਬੀ 'ਚ ਜੰਮੇ ਆ, ਹੁਣ ਅੱਜ ਕੱਲ੍ਹ ਸਾਰੇ ਜਰਮੀਨੇਸ਼ਨ ਕਹਿੰਦੇ ਨੇ, ਤਾਂ ਆਪਾਂ ਵੀ ਉੱਕਣੇ ਬੋਲਦੇ ਜੇ ਹੁੰਦੇ ਆ।
ਪੰਜਾਬੀ ਤੋਂ ਹਟ ਕੇ ਅੰਗਰੇਜ਼ੀ 'ਚ ਜਾਂਦਾ ਮੁੰਡੋ ਮੁੰਡਿਓ। ਠੀਕ ਹੈ ਜੀ। ਤੇ ਲੋ ਜੀ, ਹੱਕਤੀ ਆਪਾਂ ਬਾਬਿਆਂ ਦੇ ਸ਼ਹੀਦਾਂ ਦੇ ਕੋਲ ਨੂੰ ਗੱਡੀ। ਬਾਕੀ ਚੈੱਕ ਕਰੋ, ਤੇ ਰਸਤੇ 'ਚ ਆਪਾਂ ਆਵਾਂਗੇ ਤੇਲ ਵੀ ਪਵਾ ਲਈਏ। ਬਸ ਤੇਲ ਦੀ ਆਪਾਂ ਅੱਧੀ ਕੁ ਟੈਂਕੀ ਕਰਾ ਕੇ ਤੇ ਹੱਕ ਤੇ, ਕਿਉਂਕਿ ਪਿੰਡ ਖਾਸੀ ਦੂਰ ਆ ਤਾਂ ਕਰਕੇ। ਤੇ ਰੱਬ ਦਾ ਨਾਂ ਲੈ ਕੇ ਫਿਰ ਤੋਂ ਸ਼ੁਰੂਆਤਾਂ ਕਰਤੀਆਂ ਆਪਣੀ ਮੰਜ਼ਿਲ ਕਣੀ ਨੂੰ। ਤੇ ਬਾਕੀ ਅਸੀਂ ਆਪਾਂ ਬੈਠੇ ਹਾਂ ਤੇ ਆਰਾਮ ਤੇ ਆਰਾਮ ਤੇ ਜਾਵਾਂਗੇ, ਬਹੁਤੀ ਆਪਾਂ ਨੂੰ ਕਾਹਲੀ ਨਹੀਂ। ਤੇ ਬਸ ਜਾ ਰਹੇ ਹਾਂ ਰੱਬ ਦਾ ਨਾਂ ਲੈ ਕੇ। ਤੇ ਬਸ ਸਿੱਧਾ ਹੁਣ ਆਪਾਂ ਰੋਡ ਚੜ੍ਹ ਰਹੇ ਹਾਂ। ਤੇ ਚਲੋ ਜੀ, ਰੱਬ ਦੀ ਕਿਰਪਾ ਨਾਲ ਜਾ ਰਹੇ ਹਾਂ। ਤੇ ਬਸ ਅੱਗੇ ਜਾ ਕੇ ਮੁੰਡਿਓ ਟ੍ਰੈਫਿਕ ਬਹੁਤ ਜਾਮ ਲੱਗਿਆ ਹੋਇਆ ਸੀਗਾ। ਬਸ ਉਹ ਜਾਮ ਚੋਂ ਨਿਕਲੇ, ਪਹਿਲਾਂ ਤਾਂ ਉੱਪਰਲੇ ਰੋਡ 'ਤੇ ਲੱਗਿਆ ਹੋਇਆ ਸੀ ਤਾਂ, ਤੇ ਚੈੱਕ ਕਰੋ ਕਿੰਨਾ ਟ੍ਰੈਫਿਕ ਸੀਗਾ। ਤੇ ਬਾਕੀ ਅੱਗੇ ਪੁਲਿਸ ਵਾਲਾ ਕਹਿੰਦਾ ਨੀਚੇ ਨੂੰ ਉਤਾਰ ਲਓ, ਫਿਰ ਨੀਚੇ ਉਤਾਰ ਲਈਆਂ ਆਪਾਂ ਗੱਡੀਆਂ, ਤਾਂ ਵੀ ਬਹੁਤ ਟ੍ਰੈਫਿਕ ਸੀਗਾ, ਤਾਂ ਵੀ ਨਹੀਂ ਆਪਾਂ ਨੂੰ ਅੱਗੇ ਜਾਣ ਨੂੰ ਮੌਕਾ ਮਿਲਿਆ। ਤੇ ਬਾਕੀ ਆ ਚੈੱਕ ਕਰੋ ਨੀਚੇ ਟ੍ਰੈਫਿਕ ਕਿੰਨਾ ਹੈ। ਤੇ ਬਾਕੀ ਅਗਲਾ ਰੋਡ ਸਾਫ਼ ਹੋ ਗਿਆ ਸੀਗਾ ਜਿਹੜਾ ਨਾਲ ਵਾਲਾ ਸੀਗਾ। ਤੇ ਬਾਕੀ ਹੁਣ ਆਪਾਂ ਵੀ ਉੱਧਰ ਚੜ੍ਹਾ ਲਾਂਗੇ ਬਸ ਅੱਗੇ ਤੋਂ ਸਿੱਧਾ ਰੋਡ, ਫਿਰ ਸਾਫ਼ ਆਪਾਂ ਨੂੰ ਮਿਲ ਜੂਗਾ ਰੋਡ। ਤੇ ਚੈੱਕ ਕਰੋ ਮੁੰਡਿਓ, ਤੇ ਟ੍ਰੈਫਿਕ ਹੋਇਆ ਸਾਈਡ ਤੇ ਆਪਾਂ ਲੰਘ ਗਏ। ਤੇ ਬਸ ਸਿੱਧਾ ਜਾ ਕੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਚੱਕੋ ਜੀ, ਦਰਸ਼ਨ ਕਰੋ ਜੀ। ਤੇ ਲੋ ਜੀ, ਆਪਾਂ ਪ੍ਰਸ਼ਾਦਾ ਪਾਣੀ ਵੀ ਛਕ ਲਿਆ, ਮੱਥਾ ਟੇਕ ਕੇ ਆ ਗਏ ਸੀਗੇ, ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਬਸ ਹੁਣ ਆਪਾਂ ਘਰ ਨੂੰ ਚੱਲਦੇ ਹਾਂ।
ਮਿੱਤਰੋ, ਚੱਲੇ ਜੀ ਆਪਾਂ ਰੋਟੀਆਂ ਰੂਟੀਆਂ ਲੈ ਕੇ ਘਰ ਨੂੰ। ਚਲੋ ਜੀ,
ਚਲੋ ਪੁੱਤ।
ਚੱਲੀਏ, ਚਲੋ ਭਾਈ।
ਮੈਂ ਟਾਕੀ ਖੋਲੀ ਪੁੱਤ।
ਦੇਖਦਾ। ਲਓ ਜੀ ਮਿੱਤਰੋ, ਚੱਲੇ ਹੁਣ ਆਪਾਂ ਘਰ ਨੂੰ ਵਾਪਸ। ਤੇ ਅੱਗੇ ਦਿਖਾ ਕੇ ਜਾ ਕੇ ਤੁਹਾਨੂੰ ਕੁਝ ਦਿਖਾਵਾਂਗੇ ਜਾਂ ਫਿਰ ਵਲੌਗ ਦੀ ਕਰ ਦਾਂਗੇ ਐਂਡਿੰਗ। ਚਲੋ ਜੀ।
ਤੇ ਆਓ ਜੀ, ਆਪਾਂ ਉਧਰੋਂ ਆ ਗਏ ਤੇ ਇੱਧਰ ਨੂੰ, ਤੇ ਹੁਣ ਆਪਾਂ ਚੱਲੇ ਆ ਭੂਆ ਆਪਣੀ ਮਾਸੀ ਕੋਲ ਸੱਚ ਸੂਟ ਫੜਨ ਵਾਸਤੇ, ਜਿਹੜਾ ਉਦੋਂ ਤੁਹਾਨੂੰ ਦੱਸਿਆ ਸੀਗਾ ਆਪਾਂ ਦੇਣ ਗਏ ਸੀਗੇ। ਤੇ ਬਸ ਹੁਣ ਆਪਾਂ ਉਧਰ ਨੂੰ ਚੱਲੇ ਆ, ਆਪਾਂ ਮੱਥਾ ਟੇਕ ਕੇ ਆ ਗਏ ਸੀਗੇ ਉਧਰੋਂ, ਬਸ ਘਰਾਂ ਆਪਾਂ ਘਰ ਦੇ ਛੱਡ ਗਏ ਤੇ ਤੇ ਬਸ ਹੁਣ ਇੱਧਰ ਨੂੰ ਚੱਲੇ ਆਪਣਾ, ਇੱਧਰ ਨੂੰ ਆਪਣੇ ਮਾਸੀ ਦੇ ਪਿੰਡ ਕਣੀ ਨੂੰ। ਤੇ ਚਲੋ ਦੇਖੋ ਅੱਗੇ ਅੱਗੇ।
ਜੀ ਮਿੱਤਰੋ, ਆਪਾਂ ਸੂਟ ਲੈ ਕੇ ਵਾਪਸ ਆ ਰਹੇ ਹਾਂ ਤੇ ਹੁਣ ਜਾ ਕੇ ਗੋਲ ਗੱਪੇ ਖਾਵਾਂਗੇ ਜਗਵਾਲੀ। ਤੇ ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ ਜੋਤ।
ਅੱਗੇ ਦਿਖਾਉਂਦੇ ਆ ਗੋਲਗੱਪੇ ਖਾ ਕੇ।
ਅੱਗੇ ਗੋਲ ਗੱਪੇ ਦਿਖਾ ਖਾ ਕੇ ਦਿਖਾਵਾਂਗੇ ਭਾਈ ਤੁਹਾਨੂੰ ਵੀ, ਅਸੀਂ ਵੀ ਗੋਲ ਗੱਪੇ ਖਾ ਲੈਂਦੇ ਹਾਂ ਜਦੋਂ ਕਹਿੰਦਾ।
ਤੂੰ ਦਿਖਾਣੇ ਗੋਲਗੱਪੇ ਵੀ ਹੁੰਦੇ ਆ।
ਚਲੋ ਜੀ।
ਤੇ ਆਓ ਜੀ, ਉਹ ਲੋਕ ਲਾ ਕੇ ਚੋਬਰ ਪਹਿਲਾਂ ਜਾ ਕੇ ਖੜ ਗਿਆ। ਬਸ ਆਪਾਂ ਵੀ ਚੱਲਦੇ ਆਂ। ਮੁੰਡਾ ਆਪਣਾ ਮੋਬਾਈਲ ਭੁੱਲ ਗਿਆ ਤਾਂ ਗੱਡੀ 'ਚ, ਤੇ ਹੁਣ ਆਪਾਂ ਚੱਕਣ ਆਏ ਆ। ਬਸ ਖਾਂਦੇ ਆ, ਉਹ ਤੋਂ ਬਾਅਦ ਫਿਰ ਘਰ ਨੂੰ ਚੱਲਦੇ ਆ। ਅਲਵਿਦਾ ਕਹਿੰਦੇ ਆ ਤੁਹਾਨੂੰ ਅਗਲੇ ਵਲੌਗ ਵਾਸਤੇ। ਤੇ ਬਾਕੀ ਸਤਿ ਸ਼੍ਰੀ ਅਕਾਲ ਫਿਰ ਤੋਂ ਸਾਡੇ ਵੱਲੋਂ। ਤੇ ਬਸ ਅੱਜ ਦੇ ਵਲੌਗ 'ਚ ਇੰਨਾ ਕੀ ਸੀਗੀ।
ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।
Bye bye.